ਅਨਿ ਐਸਬੀ ਸਾਹਿਬ ਕੀ ਇੱਕ ਮਾਮਲਾ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਜਤਿੰਦਰ ਕੁਮਾਰ ਔਰ सोनू ਬਲਾਲੋ ਪਿੰਡ ਦੇ ਇਸ ਬਾਰੇ ਤੋਂ ਜਿਹੜਾ ਸਬੂਬੀਸਰ ਫਗਵਾੜਾ ਰਹਿਣ ਵਾਲਾ ਬਲਾਲੋ ਪਿੰਡ ਤੋਂ ਪਿਛਲੇ ਦਿਨਾਂ ਵਿੱਚ ਜਿਹੜਾ ਹੈਗਾ ਇਹਨੇ ਦੋ ਤਿੰਨ ਕ੍ਰਾਈਮ ਫਗਵਾੜਾ ਸਬੂਬੀਸਰ ਵਿੱਚ ਕੀਤੇ ਸੀਗੇ ਇੱਕ ਦਿਆਲ ਚੰਦ ਨਾਮ ਦਾ ਵਿਅਕਤੀ ਸੀਗਾ ਪਹਿਲਾਂ ਤਾਂ ਉਹਦੇ ਪਿੰਡ ਉਹਦੀ ਘਰ ਮਾਰ ਕਿਹਾ ਉਸ ਤੋਂ ਬਾਅਦ ਜਦੋਂ ਉਹਨੂੰ ਸਿਗਰ ਹਸਪੀਟਲ ਵਿੱਚ ਐਡਮਿਟ ਕਰਵਾਇਆ ਗਿਆ ਤਾਂ सोनू ਤੇ ਇਹਦੇ ਨਾਲ ਦੇ ਸਾਥੀਆਂ ਨੇ ਆ ਕੇ ਜਿਹੜਾ ਸਿਗਰ ਹਸਪੀਟਲ ਚ ਕਾਫੀ ਹੰਡਾ ਕਰਦੇ ਕੀਤੇ ਤੇ ਹਸਪੀਟਲ ਦੀ ਵੀ ਤੋੜਪੰਨ ਕੀਤੀ। ਬਗਵਾੜਾ ਸਬਡਿਵੀਜ਼ਨ ਚ ਇਹਦੇ ਨੀਸਤੇ ਤਿੰਨ ਐਫਆਈਆਰ ਜੋ ਸੀ ਇਹਦੀ ਅਰੈਸਟ ਪਾਈ ਆ। ਇਸ ਤੋਂ ਇਲਾਵਾ ਜਿਹੜਾ ਬਾਕੀ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹਿਆਂ ਚ ਇਹਦੇ ਅਗੇਂਸਟ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 13 ਕੇਸ ਰਜਿਸਟਰਡ ਹੈ ਜਿਨ੍ਹਾਂ ਚ ਮਰਡਰ ਕੇਸ ਹੈ ਤੇ ਲੁੱਟਾ ਹੋਣ ਦੇ ਕੇਸ ਰਜਿਸਟਰਡ ਹੈਗੇ ਇਸ ਦੇ ਖਿਲਾਫ। ਇਹਦੇ ਨਾਲ ਜਿਹੜੇ ਬਾਕੀ ਸਾਥੀ ਸੀਗੇ ਪੰਜ ਅਸੀਂ ਉਹਨਾਂ ਨੂੰ ਵੀ ਅਰੈਸਟ ਕੀਤਾ ਤੇ ਜੋ ਵੀ ਲੜਾਈ ਚ ਵੜੇ ਦਾ ਸਮਾਨ ਜਾਂ ਗੱਡੀ 'ਤੇ ਕ੍ਰਾਈਮ ਕਰਦੇ ਸੀਗੇ ਕੋਸੀ ਰਕਮ ਕਿ ਡਾਕਟਰ ਜੀ ਕਿਤੇ ਕਿਤੇ ਲੜਾਈ ਹੋਣ ਦਾ ਕਾਰਨ ਕੀ ਹੈ ਜੀ ਲੜਾਈ ਆਪਣੀ ਕੋਈ ਪਰਸਨਲ ਰੰਜਿਸ਼ ਜੀ ਵਿਅਕਤੀ ਨਾਲ ਵੀ ਰੱਖਦਾ ਤੇ ਨਾਲ ਆਪਣੇ ਜਿਹੜੇ ਲੜਕੇ ਹੈਗੇ ਆ ਜਿੰਨਾਂ ਤੋਂ ਪਛੇ ਉਸ ਤਰ੍ਹਾਂ ਨਿਕਲ ਸਾਹਮਣੇ ਆਈਗਾ ਕਿ ਉਹਨਾਂ ਨੂੰ ਇਹ ਨਾਲ ਲੈ ਕੇ ਕੋਈ ਆਪਣੀ ਜਿਹੜੀਆਂ ਵੀ ਉਹਦੇ ਪਰਸਨਲ ਕਿਸੇ ਨਾਲ ਵੀ ਜਿਹਦੇ ਨਾਲ ਲੜਾਈ ਝਗੜਾ ਕਰਦਾ ਜਾਂ ਲੁੱਟਾ-ਖੁਆ ਕਰਦੇ ਹੈਗੇ ਆ ਤਾਂ ਉਹ ਪਰਸਨਲ ਰੰਜਿਸ਼ ਕਰਕੇ ਹੀ ਇਹ ਲੜਾਈ ਕਰਦੇ ਹਨ ਕਿੰਨਾ ਟਾਈਮ ਹੋ ਗਿਆ ਜਿਹੜਾ ਹਸਪੀਟਲ 'ਚ ਲੜਾਈ ਹੋਈ ਸੀ ਇਹ ਜੁਲਾਈ ਮਹੀਨਾ ਜੁਲਾਈ ਚ ਹੋਈ ਸੀ ਤੇ ਕਿੱਥੇ ਰਹੀ ਇਹ ਨਾਟਕ ਸਮਾਂ ਹੈ ਤੇ ਫੋਵੜਾ ਸਬਡਿਵੀਜ਼ਨ ਦੀ ਪੁਲਿਸ ਫੋਵੜਾ ਸਬਡਿਵੀਜ਼ਨ ਦੀ ਪੁਲਿਸ ਉਹ ਸਟੇਡੀ ਨਾਲ ਇਹਦੇ ਪਿੱਛੇ ਲੱਗੇ ਹੋਏ ਸੀ ਕਾਫੀ ਲੰਮੇ ਸਮੇਂ ਤੋਂ ਸਾਡੇ ਐਸਐਸਪੀ ਸਾਹਿਬ ਗੌਰਵ ਪਤੂਰਾ ਜੀ ਸਾਹਿਬ ਨੂੰ ਵੱਲੋਂ ਇੱਕ ਸਪੈਸ਼ਲ ਟੀਮ ਬਣਾਈ ਗਈ ਸੀ ਕਿ ਜਿਹੜੀ ਇਹਦੇ ਮਗਰ ਅਸੀਂ ਰੈਕੀ ਕਰਨ ਲਈ ਛੱਡੇ ਹੋਏ ਸੀ ਆਪਣੇ ਪੁਲਿਸ ਔਰ ਮੁਲਾਜ਼ਮ ਤੇ ਕਾਫੀ ਦਿਨਾਂ ਤੋਂ ਇਹ ਜਿਹੜਾ ਹੈਗਾ ਉਹਦਾ ਅਸੀਂ ਪਿੱਛਾ ਕਰਦੇ ਹੋਏ ਇਹਨੂੰ ਅਸੀਂ 3 ਦਿਨ ਪਹਿਲਾਂ ਅਸੀਂ ਇਹਨੂੰ ਅਰੈਸਟ ਕੀਤਾ ਮੈਮ ਲੋਕਲ ਮਤਲਬ ਫੋਵਾੜੇ ਹੀ ਆ ਰਹੇ ਕਿ ਬਾਹਰ ਕਿਤੇ ਬੜੇ ਬਾਰੇ ਬੜਾ ਸਪੀਸ਼ਲ ਜਨ ਤੋਂ ਭਜਾਇਆ ਸੀ ਜਦੋਂ ਵੀ ਇਹ ਲਾਸਟ ਵਾਰ ਇੱਕ ਕ੍ਰਾਈਮ ਕਰਕੇ ਗਿਆ 10 ਸਤੰਬਰ ਨੂੰ ਉਸ ਤੋਂ ਬਾਅਦ ਅਸੀਂ ਪ੍ਰੋਪਰ ਟੀਮ ਨੇ ਇਹਦੇ ਤੇ ਕੰਮ ਕੀਤਾ ਤੇ ਇਹਨੂੰ ਅਸੀਂ ਅਰੈਸਟ ਕੀਤਾ ਮੈਮ ਹਥਿਆਰ ਕੀ ਕੀ ਬਰਾਮਦ ਹੋਇਆ ਉਨ੍ਹਾਂ ਤੋਂ ਲੜ ਕਿ ਉਹਦੇ ਟਰਪਾਨਾ ਵਗੈਰਾ ਜਾਂ بیسਬਾਲ ਵਗੈਰਾ ਉਸ ਤਰ੍ਹਾਂ ਦਾ ਅਸੀਂ ਇਹਦੇ ਤੋਂ ਮਟੀਰੀਅਲ ਤਾਂ ਰਕਮ ਤੇ ਜਿਹਦੀ ਕੁੱਟਮਾਰ ਹੋਈ ਉਹ ਕਿੱਥੇ ਦੇ ਰਹਿਣ ਨਾਲ ਸੀਗੇ بیسਬਾਲ ਦਾ ਅਸਤਾਲ ਦੇ ਵਿੱਚ ਕੁੱਟਮਾਰ ਹੋਈ ਆ ਦਿਆਲ ਸਿੰਘ ਦਿਆਲ ਚੰਦ ਜਾਂ ਕੋਈ ਉਹ ਕਿੱਥੇ ਦੇ ਰਹਿਣ ਨਾਲੇ ਸੀਗੇ ਦਿਆਲ ਫਗਵਾੜਾ ਸਬਰੀਜ਼ਨ ਦੇ ਵਿੱਚ ਸਦਰ ਥਾਣਾ ਪਲੇ ਸਟੇਸ਼ਨ ਹੈਗਾ ਉਹ ਸੀ ਗਿਆ ਮੈਡਮ ਦੀ ਡਰੈਸ ਕਿੱਥੇ ਪਾਈ ਗਈ ਉਹਦੀ ਡਰੈਸ ਸਾਨੂੰ ਜਿਹੜਾ ਹੈਗਾ ਜਦੋਂ ਅਸੀਂ ਆਪਣੇ ਕਿੰਗ ਪਿੱਛੇ ਦਾ ਪਿੱਛਾ ਕਰਨ ਲਈ ਛੱਡੀ ਹੋਈ ਸੀ ਤਾਂ ਜਲੰਧਰ ਦੇ ਨੇੜੇ ਸੀ ਮੈਂ ਜਿਹੜੀ ਜਿਹੜੀ ਟੀਮ ਲੈ ਕੇ ਜਾਂਦੇ ਪਏ ਸੀ ਨਾਲ ਕੀ ਟੀਮ ਨਾਲ ਕੀ ਮਤਲਬ ਗੱਲਬਾਤ ਕਰਕੇ ਲੈ ਕੇ ਜਾਂਦੀ ਹੈ ਸਾਹਮਣੇ ਆਇਆ ਕੁਝ ਵੀ ਟੀਮ ਜਿਹੜੇ ਵੀ ਲੜਕੀ ਅਸੀਂ ਨਾਲ ਕੀਤੇ ਹੈਗੇ ਉਹ ਕਹਿ ਰਹੇ ਸੀਗੇ ਕਿ ਅਸੀਂ ਸਾਨੂੰ ਇਹ ਆਪਣੇ ਨਾਲ ਜਬਰਦਸਤੀ ਵੀ ਰੱਖਣਾ ਹੈਗਾ ਤੇ ਜੋ ਵੀ ਇਹ ਕੰਮ ਕਰਾਉਂਦਾ ਹੈਗਾ ਸੀ ਉਹਦੇ ਨਾਲ ਰੱਖਦੇ ਸੀ ਉਹਦਾ ਮਤਲਬ ਸਾਥ ਦਿੰਦੇ ਕਿੰਨੇ ਲੋਕ ਹੁਣ ਤੱਕ ਟੋਟਲ ਫੜੇ ਆ ਜੀ 6 ਦੀ ਅਰੈਸਟ ਬਣਤੀਆਂ ਸੀ 5 6 ਕੀ ਕਰਦੇ ਉਹ ਪੇਸ਼ਤ ਹੋ ਕੀ ਕਰਦੇ ਲੋਕਲ ਇਸ ਏਰੀਆ ਦੇ ਨਾਲ ਦੇ ਇਹਦੇ ਨੋਣੀ ਆ ਇੱਕ ਇਹਦਾ ਅਜੇ ਰਿਲੇਟਿਵ ਹੀ ਹੈ ਲੜਕਾ ਜਿਹੜਾ ਇਹਦੇ ਨਾਲ ਕੰਮ ਕਰਦਾ ਹੈ ਕਿਨੂੰ ਸੋਨੂ ਮੈਨ ਨੇ ਕੀ ਕਰਦਾ ਰ ਹੁਣ ਤੱਕ ਸਾਹਮਣੇ ਆ ਕੁਝ ਪੇਸ਼ ਬੇਸਿਕਲੀ ਬੈਲਾਈ ਹੈ ਤੇ ਘਰੋਂ ਭੱਜਿਆ ਹੋਇਆ ਹੈ ਕਿਉਂਕਿ ਜੋ ਵੀ ਲੜੀਆਂ ਚੋੜੀਆਂ ਸੀ ਜਿੱਥੇ ਵੀ ਵੰਟਡ ਸੀਗਾ ਉੱਥੇ ਵੀ ਜਿੱਥੋਂ ਕਰਾਈਮ ਕਰਕੇ ਭੱਜਦਾ ਸੀਗਾ ਉਹ ਗੇਸਾਂ ਜਿਹਨਾਂ ਦੀ ਇਹਦੀ ਇਹ ਉਹ ਮੋਸਟਲੀ ਅਰੈਸਟ ਪੈ ਚੁੱਕੀ ਹੈ ਤੇ ਟ੍ਰਾਇਲ ਚੱਲ ਰਹੀ ਹੈ ਇਹਦੇ ਇਨਵੈਸਟ ਤੇ ਕਿੰਨੇ ਮਾਮਲੇ ਦਰਜ ਹੋਤੇ ਗਏ ਹੋਏ ਹੋਟਲ ਤੋਂ ਮੌਤ ਤੱਕ ਇਹਦੇ ਗੇਸ 13 ਜਿਹੜੇ ਮੁਕੱਦਮੇ ਹੈਗੇ ਰਜਿਸਟਰ ਹੋ ਗਏ ਪਾਏ ਗਏ ਤੇ ਜਿਹੜਾ ਹੁਣ ਆਪਾਂ ਕੀ ਕਾਰਵਾਈ ਕੀਤੀ ਹੈ ਜੀ ਹੁਣ ਅਸੀਂ ਇਹਦੀ ਅਰੈਸਟ ਕੀਤੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ